ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਮਲੇਸ਼ੀਆ 'ਚ ਕੱਲ੍ਹ ਤੋਂ ਸ਼ੁਰੂ ਹੋਵੇਗਾ ਹਾਕੀ ਦਾ ਮੇਲਾ। ਸੁਲਤਾਨ ਅਜ਼ਲਾਨ ਸ਼ਾਹ ਕੱਪ 'ਚ ਟੀਮ ਇੰਡੀਆ ਦੀ ਪਹਿਲੀ ਟੱਕਰ ਕੋਰੀਆ ਦੇ ਨਾਲ। ਭਾਰਤੀ ਸਮੇਂ ਮੁਤਾਬਿਕ ਤਿੰਨ ਵੱਜ ਕੇ ਚਾਲੀ ਮਿੰਟ ਤੇ ਸ਼ੁਰੂ ਹੋਵੇਗਾ ਮੈਚ। ਮਲੇਸ਼ੀਆ 'ਚ ਭਾਰਤੀ ਬੈਡਮਿੰਟਨ ਕੁਈਨ ਦੇ ਚਰਚੇ। ਮਲੇਸ਼ੀਅਨ ਓਪਨ ਦੇ ਸੈਮੀਫਾਈਨਲ 'ਚ ਪਹੁੰਚੀ ਸਾਇਨਾ, ਕੁਆਟਰ ਫਾਈਨਲ 'ਚ ਚੀਨ ਦੀ ਸੁਨ ਯੂ ਨੂੰ ਦਿੱਤੀ ਮਾਤ। ਸਾਨੀਆ ਹਿੰਗਿਸ ਦੀ ਜੋੜੀ ਦਾ ਕਮਾਲ, ਮਿਆਮੀ ਓਪਨ ਦੇ ਫਾਈਨਲ 'ਚ ਮਾਰੀ ਐਂਟਰੀ। ਖਿਤਾਬੀ ਮੈਚ 'ਚ ਮਾਕਾਰੋਵਾ ਵੈਸਨੀਨਾ ਦੀ ਰੂਸੀ ਜੋੜੀ ਨਾਲ ਭਿੜੰਤ। ਮਿਆਮੀ ਓਪਨ ਦੇ ਫਾਈਨਲ 'ਚ ਜੋਕੋਵਿਚ ਤੇ ਮਰੇ ਆਮੋ ਸਾਹਮਣੇ। ਸੈਮੀਫਾਈਨਲ 'ਚ ਜੋਕੋਵਿਚ ਨੇ ਇਸਨਰ ਨੂੰ ਹਰਾਇਆ, ਮਰੇ ਨੇ ਬਰਡਿਕ ਨੂੰ ਚਟਾਈ ਧੂੜ। ਆਈਪੀਐਲ ਦੀ ਸ਼ੁਰੂਆਤ ਤੋਂ ਪਹਿਲਾਂ ਰਾਜਸਥਾਨ ਨੂੰ ਝਟਕਾ, ਕੇਨ ਰਿਚਰਡਸਨ ਟੀਮ ਤੋਂ ਬਾਹਰ, ਨਿੱਜੀ ਕਾਰਨਾਂ ਦੇ ਚੱਲਦੇ ਆਈਪੀਐਲ ਤੋਂ ਹਟੇ, ਟਵੀਟ ਤੇ ਦਿੱਤੀ ਜਾਣਕਾਰੀ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.